ਨਾਲ ਹੁਣ ਬਹੁਤ ਹੀ ਡੈਡੀਕੇਟਿਡ ਤੇ ਮਿਹਨਤੀ ਅਧਿਆਪਕਾ ਸ਼੍ਰੀਮਤੀ ਹਰਜਿੰਦਰ ਕੌਰ ਜੀ ਜੁੜੇ ਆ ਤੇ ਆਪਾਂ ਉਹਨਾਂ ਇਹ ਅੰਮ੍ਰਿਤਸਰ ਜ਼ਿਲ੍ਹੇ ਤੋਂ ਹੈਗੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮੈਡਮ, ਕਿਹੜਾ ਸਕੂਲ ਆ ਤੁਹਾਡਾ?
ਸਰ, ਮੈਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਹਰਜਿੰਦਰ ਕੌਰ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਗਿੱਲਵਾਲੀ, ਅੰਮ੍ਰਿਤਸਰ 1 ਬਲਾਕ ਤੋਂ ਆਪਣੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੀ ਹਾਂ।
ਅੱਛਾ ਜੀ।
ਤੇ ਮੈਂ ਪਿਛਲੇ 4 ਸਾਲ ਤੋਂ ਇਸ ਸਕੂਲ 'ਚ ਸੇਵਾਵਾਂ ਨਿਭਾ ਰਹੀ ਹਾਂ, ਪਰ ਇਸ ਤੋਂ ਪਹਿਲਾਂ ਵੀ ਸਾਡੇ ਇਸ ਸਕੂਲ ਦੇ ਬੱਚੇ, ਵੱਧ ਤੋਂ ਵੱਧ ਬੱਚੇ 12, 14, 5, 7, 9, ਇਹ ਹਮੇਸ਼ਾ ਹੀ ਨਵੋਦਿਆ 'ਚ ਸਿਲੈਕਟ ਹੁੰਦੇ ਆ ਰਹੇ ਆ।
Very good.
ਐਤਕੀ ਵੀ ਸਾਡੇ ਜਿਹੜੇ ਆ ਸੱਤ ਬੱਚੇ ਜਿਹੜੇ ਆ ਉਹ ਨਵੋਦਿਆ ਵਿੱਚ ਸਿਲੈਕਟ ਹੋਏ ਆ। ਤੇ ਸਾਡੇ ਇਹ ਸਾਰਾ ਕੁਝ ਸਾਡੇ ਜਿਹੜੇ ਆ ਉਹ ਮਾਨਯੋਗ CHD madam ਤੇ ਬਾਕੀ ਸਟਾਫ ਜਿਹੜਾ ਆ, ਡੈਡੀਕੇਟ ਸਟਾਫ ਜਿਹੜਾ ਆ, ਉਹ ਬਹੁਤ ਬੱਚਿਆਂ ਨੂੰ ਮਿਹਨਤ ਕਰਾਉਂਦਾ ਹੈ। ਤੇ ਸਭ ਤੋਂ ਵੱਡੀ ਗੱਲ ਸਰ, ਅਸੀਂ ਥਰਡ ਕਲਾਸ ਤੋਂ ਬੱਚਿਆਂ ਨੂੰ ਨਵੋਦਿਆ ਦੀ ਤਿਆਰੀ ਕਰਾਉਣੀ ਸ਼ੁਰੂ ਕਰਾ ਦਿੰਦੇ ਹਨ।
ਅੱਛਾ, very good.
ਤੇ ਜਿਨ੍ਹਾਂ ਵਿੱਚ ਭਾਜੀ ਗੁਰਪ੍ਰੀਤ ਸਰ ਜਿਹੜੇ ਆ, ਉਹਨਾਂ ਦੀਆਂ ਅਸੀਂ ਆਨਲਾਈਨ ਕਲਾਸਾਂ ਆਪਣੇ ਪ੍ਰੋਜੈਕਟਰ ਤੇ ਲਾਉਂਦੇ ਹਾਂ।
ਅੱਛਾ ਅੱਛਾ ਵੈਰੀ ਗੁੱਡ।
ਉਹਨਾਂ ਲਈ ਅਸੀਂ 2 ਘੰਟੇ, 3 ਘੰਟੇ ਵੱਖਰਾ ਟਾਈਮ ਕੱਢਿਆ ਹੋਇਆ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਸਾਡੇ ਗੁਰਵਾਲੀ ਪਿੰਡ ਵਿੱਚ ਇੱਕ ਲਹਿਰ ਬਣ ਗਈ ਹੈ। ਹਰ ਪੇਰੈਂਟਸ ਚਾਹੁੰਦਾ ਹੈ ਕਿ ਅਸੀਂ ਆਪਣਾ ਜਿਹੜਾ ਆ ਬੱਚਾ ਨਵੋਦਿਆ 'ਚ ਭੇਜੀਏ। ਉਹਨਾਂ ਵਿੱਚ ਇੱਕ ਹੋੜ ਲੱਗੀ ਹੋਈ ਹੈ ਵੀ ਸਾਡਾ ਬੱਚਾ, ਉਹਨਾਂ ਲਈ ਇੱਕ ਸਟੇਟਸ ਸਿੰਬਲ ਜਿਹੜਾ ਕਹਿੰਦੇ ਨਾ, ਉਹ ਬਣ ਚੁੱਕਾ ਹੈ।
ਠੀਕ ਠੀਕ
ਤੇ ਸਾਡੇ ਜਿਹੜਾ ਸਟਾਫ ਆ, ਉਹਨਾਂ ਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ। ਤੇ ਅਸੀਂ ਸਭ ਤੋਂ ਵੱਧ ਮੈਂ ਤੇ ਗੁਰਪ੍ਰੀਤ ਸਰ ਜੀ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਸਾਨੂੰ ਹਰ ਸਾਲ ਗਾਈਡ ਕੀਤਾ। ਸਾਡੇ ਹਰ ਟੀਚਰ ਜਿਹੜਾ ਆ, ਉਹ ਹਰ ਸਾਲ ਜਿਹੜਾ ਪੰਜਵੀਂ ਦਾ ਇੰਚਾਰਜ ਆ, ਉਹ ਆਟੋਮੈਟਿਕਲੀ ਉਸ ਗਰੁੱਪ 'ਚ ਐਡ ਹੋ ਜਾਂਦਾ ਆ।
ਠੀਕ, ਠੀਕ।
ਤੇ ਉਹਨਾਂ ਦੀਆਂ ਗਾਈਡਲਾਈਨ ਲੈ ਕੇ ਅਸੀਂ ਜਿਹੜੇ ਆ ਉਹ ਬੱਚਿਆਂ ਨੂੰ ਸੁਨਹਿਰੇ ਭਵਿੱਖ ਵਾਸਤੇ ਅੱਗੇ ਭੇਜਦੇ ਹਾਂ। ਸਾਡੇ ਬੱਚੇ ਜਿਹੜੇ ਆ ਐਤਕੀ ਸਾਲ ਜਿਹੜੇ ਸਾਰੇ ਆ, ਉਹ ਭੀਲੋਵਾਲ ਕੱਚਾ ਵਿੱਚ ਗਏ ਨੇ। ਤੇ ਪਿਛਲੀ ਵਾਰ ਦੇ ਉਹ ਰਮਦਾਸ ਉਸ ਸੈਂਟਰ 'ਚ ਪੜ੍ਹੇ ਆ।
ਅੱਛਾ ਅੱਛਾ
ਤੇ ਸਰ, ਇੱਕ ਹੋਰ ਮੈਂ ਗੱਲ ਕਵਾਂਗੀ ਵੀ ਕਈ ਵਾਰੀ ਸਾਡੇ ਇੱਕ ਪਰਿਵਾਰ ਦੇ ਚਾਰ ਚਾਰ ਬੱਚੇ ਇੱਕੋ ਹੀ ਜਗ੍ਹਾ ਹੈ।
Very good.
ਤੇ ਉਹਨਾਂ ਵਿੱਚੋਂ ਐਤਕੀ ਜਿਹੜੇ ਆ 9th ਤੇ 10th ਵਾਲਾ ਬੈਚ ਆ, ਉਹ ਮੇਰਾ ਖਿਆਲ ਮਨਾਲੀ ਜਾਂ ਦੂਨ ਸਕੂਲ 'ਚ ਵੀ ਉਹਨਾਂ ਦੇ ਟ੍ਰਿਪ ਸਰਦੀਆਂ 'ਚ ਲੱਗੇ ਆ। ਮਤਲਬ ਜਿਹੜੀ ਕਿ ਉਹਨਾਂ ਬੱਚਿਆਂ ਲਈ ਇੱਕ ਨਵੀਂ ਗੱਲ ਆ, ਛੋਟੇ ਪਰਿਵਾਰ 'ਚੋਂ ਉੱਠ ਕੇ ਉੱਤੇ ਜਾਣਾ ਤੇ ਇੰਨੀ ਫੈਸਿਲਿਟੀ ਜਿਹੜੀ ਆ ਉਹ ਨਵੋਦਿਆ ਪਰਿਵਾਰ ਕਰਕੇ, ਭਾਈ ਜੈਤਾ ਜੀ ਫਾਊਂਡੇਸ਼ਨ ਕਰਕੇ, ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਹਾਂ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਸਰਦਾਰ ਗੁਰਪ੍ਰੀਤ ਸਿੰਘ ਸਰ ਦਾ ਵੀ। ਅੱਜ ਮੈਨੂੰ ਪਹਿਲੀ ਵਾਰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ, ਪਰ ਮੈਂ ਜੁੜੀ 4 ਸਾਲ ਤੋਂ ਹਾਂ ਉਹਨਾਂ ਨਾਲ।
ਨਹੀਂ, ਬਹੁਤ ਵੱਡੀ ਅਚੀਵਮੈਂਟ ਹੈ ਮੈਡਮ ਤੁਹਾਡੀ, ਇੰਨੇ ਬੱਚੇ ਤੁਸੀਂ, ਮੈਨੂੰ ਲੱਗਦਾ ਪੰਜਾਬ ਦਾ ਸ਼ਾਇਦ ਤੁਹਾਡਾ ਸਿੰਗਲ ਸਕੂਲ ਹੋਊਗਾ।
ਸਾਨੂੰ ਮੈਂ ਨਾ, ਚਲੋ ਸਾਡੇ ਮੈਡਮ ਕਹਿ ਰਹੇ ਸੀ ਵੀ DO sir ਕਹਿ ਰਹੇ ਸੀ ਵੀ ਅਸੀਂ ਸਾਡੇ ਸਕੂਲ ਨੂੰ ਸਪੈਸ਼ਲ ਜਿਹੜਾ ਆ ਉਹ ਸਨਮਾਨਿਤ ਕਰਨਾ। ਬਹੁਤ ਸਰ, ਮੈਂ ਕਹਿੰਦੀ ਆ ਸਾਡੇ ਹਰੇਕ ਬੱਚਾ ਜਿਹੜਾ ਆ, ਜਿੱਦਾਂ ਹੁਣ ਤੁਹਾਨੂੰ ਦੱਸਿਆ ਇੱਕ ਲਹਿਰ ਬਣੀ ਹੋਈ ਆ।
ਠੀਕ ਹੈ ਜੀ।
ਉਸ ਲਹਿਰ ਦੇ ਅਕੋਰਡਿੰਗ ਹਰੇਕ ਘਰ 'ਚ ਤੁਹਾਡਾ ਜਿਹੜਾ ਉਹ ਆਨਲਾਈਨ ਪ੍ਰੋਜੈਕਟ ਚੱਲ ਰਿਹਾ ਹੈ, ਬੱਚੇ ਜੁੜੇ ਹੋਏ ਆ। ਜਦੋਂ ਤੁਸੀਂ ਟੈਸਟ ਪਾਉਂਦੇ ਨਾ, ਬੱਚੇ ਸਾਨੂੰ ਤੇ ਪਾਉਂਦੇ ਪਾਉਂਦੇ ਆ, ਕਿਉਂਕਿ ਅਸੀਂ ਵੀ ਉਸ ਗਰੁੱਪ 'ਚ ਆ, JNV ਵਾਲੇ ਗਰੁੱਪ 'ਚ ਆ, ਤੇ ਬੱਚੇ ਉਸ ਟੈਸਟ ਨੂੰ ਦਿੰਦੇ ਆ। ਸਵੇਰੇ ਹੀ ਜੇ ਕਿਤੇ 5 ਮਿੰਟ ਲੇਟ ਹੋ ਜਾਂਦਾ ਸੀ ਨਾ, ਤੇ ਮੈਂ ਕਿਹਾ, "ਮੈਡਮ, ਸਰ ਨੇ ਟੈਸਟ ਨਹੀਂ ਪਾਇਆ।"
ਅੱਛਾ ਅੱਛਾ।
ਸਰ ਨੇ ਟੈਸਟ ਨਹੀਂ ਚੈੱਕ ਕੀਤਾ। ਜਦੋਂ ਟੈਸਟ ਆਇਆ, ਫਿਰ ਉਹਨਾਂ ਨੇ ਸਾਨੂੰ ਪਾ ਦੇਣਾ, ਸਾਡੇ ਵਾਲੇ ਕਲਾਸ ਗਰੁੱਪ ਵਿੱਚ ਹੀ ਪਾ ਦੇਣਾ ਵੀ ਮੈਡਮ, ਸਾਡਾ ਇੰਨੇ ਨੰਬਰ ਆਏ ਆ, ਸਰ ਨੇ ਟੈਸਟ ਨਹੀਂ ਕੀਤਾ। ਇੱਕ ਗਾਈਡਲਾਈਨ ਮਿਲਦੀ ਆ, ਫਿਰ ਅਸੀਂ ਉਹ ਟੈਸਟ ਉਹਦੇ ਤੇ ਡਿਸਪਲੇ ਕਰ ਦਿੰਦੇ ਸਾਂ ਪ੍ਰੋਜੈਕਟ ਤੇ।
ਅੱਛਾ ਜੀ।
ਸਾਡੀਆਂ ਸਾਰੀਆਂ ਕਲਾਸਾਂ 'ਚ ਜਿਹੜੇ ਆ ਉਹ ਪ੍ਰੋਜੈਕਟ ਲੱਗਾ ਹੋਇਆ ਹੈ, ਕੰਪਿਊਟਰ ਲੱਗੇ ਹੋਏ ਆ, ਉਹਨਾਂ 'ਚ ਅਸੀਂ ਜਿਹੜੇ ਆ ਉਹ ਸਾਰੇ ਬੱਚਿਆਂ ਨੂੰ
ਠੀਕ, ਠੀਕ। ਤੇ ਐਡੀ ਵੱਡੀ ਕਾਮਯਾਬੀ ਦੇ ਲਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਮੈਡਮ।
ਧੰਨਵਾਦ ਸਰ, ਅੱਜ ਧੰਨਵਾਦ ਦਾ ਵੀ ਧੰਨਵਾਦ ਹੈ ਵੀ ਤੁਸੀਂ ਸਾਨੂੰ ਸੱਦਿਆ। ਐਕਚੁਅਲੀ ਸਰ, ਮੈਂ ਰਸਤੇ 'ਚੋਂ ਮੁੜ ਕੇ ਆਈ ਹਾਂ। ਅਸੀਂ ਚੰਡੀਗੜ੍ਹ ਜਾ ਰਹੇ ਸਾਂ। ਅੱਛਾ, ਤੇ ਸਾਨੂੰ ਕਾਲ ਆਈ ਤੁਹਾਡੀ ਵੀ ਤੁਸੀਂ ਜ਼ਰੂਰ ਪਹੁੰਚੋ।
ਅੱਛਾ, ਅੱਛਾ।
ਤੇ ਇਹ ਵੀ ਇੱਕ ਮੌਕਾ ਹੈ ਜਿਹੜਾ ਤੁਸੀਂ ਸਾਨੂੰ ਦਿੱਤਾ।
ਇਹਦੇ ਲਈ ਵੀ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ
ਸਰ, ਤੁਹਾਡਾ ਬਹੁਤ ਧੰਨਵਾਦ।
ਚੰਡੀਗੜ੍ਹ ਦਾ ਟ੍ਰਿਪ ਕੈਂਸਲ ਕਰਕੇ ਤੁਸੀਂ ਸਾਡੇ ਕੋਲੇ ਪਹੁੰਚੇ ਤੇ ਦਿਲੀ ਮੁਬਾਰਕਾਂ ਤੇ ਆਸ ਕਰਦੇ ਹਾਂ ਭਵਿੱਖ 'ਚ ਵੀ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜ ਕੇ ਇਹ ਦੁਆਵਾਂ ਦੇ ਬਿਜ਼ਨਸ ਦੇ ਵਿੱਚ ਆਪਾਂ ਰਲ ਮਿਲ ਕੇ ਸਾਂਝੀਦਾਰ ਬਣਦੇ ਹੋਏ ਬੱਚਿਆਂ ਨੂੰ ਅੱਗੇ ਲੈ ਕੇ ਚੱਲਾਂਗੇ।
ਮੈਨੂੰ ਬਹੁਤ ਵਧੀਆ ਲੱਗਾ ਵੀ ਚਲੋ ਇੱਥੋਂ ਮੈਂ ਬਹੁਤ ਕੁਝ ਸਿੱਖ ਕੇ ਜਾਊਂਗੀ ਤੇ ਉਹ ਸਾਰਾ ਕੁਝ ਕੋਸ਼ਿਸ਼ ਕਰੂੰਗੀ ਆਪਣੇ ਸਟਾਫ ਨੂੰ, ਆਪਣੇ ਬੱਚਿਆਂ ਨੂੰ ਦੇਵਾਂ ਤੇ ਭਾਈ ਜੈਤਾ ਜੀ ਫਾਊਂਡੇਸ਼ਨ ਤੁਹਾਡੇ ਨਾਲ ਤੇ ਹੋਰ ਵੀ ਜਿਹੜੀ ਸੁਹਿਰਦ ਜਿਹੜੀਆਂ ਹੈ ਸ਼ਖਸੀਅਤਾਂ ਹੈ, ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੀ।
ਬਹੁਤ ਧੰਨਵਾਦ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।